ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ nattan, ਇਹ ਦੋਸਤੋ ਜੋ ਪਿੰਡ ਹੈ Sangrur ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ ਆਪਣੀ ਤੀਜੀ ਵੀਡੀਓ ਹੈ ਇਸ ਘਰ ਦੇ ਵਿੱਚੋਂ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਝੋਟੀ ਦਿਖਾਉਣੀ ਹੈ, ਤਾਜੀ ਸੂਈ, ਚੰਗੇ ਦੁੱਧ ਤੇ ਚੱਲ ਰਹੀ ਹੈ, ਹਜੇ ਥੋੜਾ ਟਾਈਮ ਹੀ ਹੋਇਆ ਦੋਸਤੋ ਸੂਈ ਨੂੰ। ਤੇ ਨਾਲ ਦੋਸਤੋ ਜੋ ਮੈਨੂੰ ਚੀਜ਼ ਖਾਸ ਲੱਗੀ ਹੈ ਤੇ ਬਹੁਤ ਸੋਹਣੀ niliravi ਦੀ ਕੱਟੀ ਹੈ ਦੋਸਤੋ, ਪਿਓਰ niliravi। ਬਾਕੀ ਦੀ ਡਿਟੇਲ ਆਪਾਂ ਵੀਡੀਓ 'ਚ ਬਾਈ ਤੋਂ ਲਵਾਂਗੇ, ਸੋ ਦੋਸਤੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਅੱਜ ਆਪਾਂ ਬਾਕੀ ਡਿਟੇਲ ਬਾਈ ਤੋਂ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ ਇੱਕ ਵਾਰ।
ਮੇਰੇ ਉਹ ਕਰਮਜੀਤ ਕਹਿੰਦੇ ਨੇ ਬਾਈ, ਉਹ ਭੀਟਾ ਵੀ ਕਹਿੰਦੇ ਨੇ।
ਅੱਛਾ ਠੀਕ ਹੈ ਕਰਮਜੀਤ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਇਹਦੇ ਵਿੱਚ ਆਪਾਂ ਇੱਕ ਝੋਟੀ ਦਿਖਾਉਣੀ ਹੈ। ਇਹਦੀ ਬਾਈ ਹੁਣ ਕੀ ਡਿਟੇਲ ਹੈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਆ ਜੀ।
ਅੱਛਾ ਪੰਜਵਾਂ ਦਿਨ ਆ। ਪੰਜਾਂ ਦਿਨਾਂ ਦੀ ਸੂਈ ਥੱਲੇ ਬਾਈ ਹੁਣ ਕਿੰਨਾ ਬੋਲਾ ਤਿਆਰ ਹੈਗਾ?
ਅੱਠ ਕਿਲੋ ਤਿਆਰ ਆ ਜੀ।
ਅੱਠ ਕਿਲੋ ਕੋਈ ਵੀ ਵੀਰ ਚੋ ਸਕਦਾ ਹੈਗਾ।
ਚੋ
ਠੀਕ ਹੈ। ਤੇ ਬਾਈ ਬੱਚਾ ਨਾਲ ਇਹਦੇ?
ਇਹ ਨੀਲੀ ਰਾਵੀ ਕੱਟੀ ਹੈ ਜੀ ਨਾਲ ਦੀ।
ਅੱਛਾ ਠੀਕ ਹੈ। ਕੱਟੀ ਦੋਸਤੋ ਮੈਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਵੀ ਦੇਣੀ ਹੈ ਕਲੀਅਰਲੀ। ਠੀਕ ਹੈ ਬਾਈ, ਇਹ ਤਾਂ ਆਪਾਂ ਮੱਝ ਦਾ ਮੁੱਲ ਕਿੰਨਾ ਕਰਾਂਗੇ?
ਪਝੱਤਰ ਹਜ਼ਾਰ ਰੁਪਇਆ ਕਰਦੇ ਜੀ।
ਠੀਕ ਹੈ। ਇਹਦਾ ਦੰਦੋਂ ਪਤਾ ਬਾਈ ਦੰਦੋਂ ਕਿਵੇਂ ਹੈਗੀ ਇਹ?
ਤਬ ਛਿੱਗੀ ਹੋਈ ਜੀ।
ਠੀਕ ਹੈ, ਇਹਨੂੰ ਖੋਲਿਓ ਬਾਈ। ਦੋਸਤੋ ਪਝੱਤਰ ਹਜ਼ਾਰ ਮੁੱਲ ਹੈਗਾ, ਦੰਦੋਂ ਛਿੱਗੀ ਹੈਗੀ, ਪੰਜ ਦਿਨ ਹੋ ਗਏ ਸੂਈ ਨੂੰ, ਅੱਠ ਕਿਲੋ ਦੁੱਧ ਬਾਈ ਕਹਿੰਦਾ ਕੋਈ ਵੀ ਵੀਰ ਚੋ ਕੇ ਦੇਖ ਸਕਦਾ ਹੈਗਾ। ਅੱਠ ਦਾ ਸੱਤ ਨਹੀਂ ਹੋਣਾ, ਅੱਠ ਦਾ ਸਾਢੇ ਅੱਠ ਭਾਵੇਂ ਨਿਕਲਿਆ ਵੇ। ਬਾਕੀ ਦੋਸਤੋ ਆਪਾਂ ਦੁਪਹਿਰ ਦੇ ਸਮੇਂ ਵੀਡੀਓ ਬਣਾ ਰਹੇ ਹਾਂ, ਬਿਲਕੁਲ ਖਾਲੀ ਕੀਤੀ ਹੋਈ ਮੱਝ ਆ, ਕੋਈ ਦੁੱਧ ਨਹੀਂ ਛੱਡਿਆ ਹੋਇਆ ਜਾਂ ਕੋਈ ਹਵਾਨਾ ਨਹੀਂ ਦੋਸਤੋ ਦਾ ਬਣਾਇਆ ਹੋਇਆ। ਸਟਰਕਚਰ ਦੋਸਤੋ ਮੱਝ ਦਾ ਬਹੁਤ ਸੋਹਣਾ, ਥੋੜੀ ਜੀ ਘੱਟ ਸੰਭਾਲ ਵਾਲੇ ਵੀਰ ਤੋਂ ਆਈ ਲੱਗਦੀ ਹੈ। ਬਾਕੀ ਕੱਦ ਕਾਠ ਦੋਸਤੋ ਮੱਝ ਦਾ ਬਹੁਤ ਸੋਹਣਾ। ਬਾਕੀ ਮੂੰਹ ਮੱਥਾ ਸਿੰਗ ਜਿੱਦਾਂ ਦਾ ਹੈਗਾ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਆ। ਥੋੜਾ ਜਿਹਾ ਬੱਚੇ ਦਾ ਇਹ ਜ਼ਿਆਦਾ ਕਰਦੀ ਹੈ। ਬਾਕੀ ਹਾਈਟ ਦੋਸਤੋ ਮੱਝ ਦੀ ਬਹੁਤ ਹੈਗੀ। ਸੀਲ ਸ਼ਰੀਫ ਬਾਈ ਦੱਸਦਾ ਸੀ ਵੀ ਗਾਵਾਂ ਵਰਗੀ ਝੋਟੀ ਹੈ, ਜਿਵੇਂ ਮਰਜ਼ੀ ਥੱਲੇ ਬੈਠ ਜਾਓ, ਕਟਰੂ ਛੱਡੋ ਚਾਹੇ ਨਾ ਛੱਡੋ। ਥੋੜੀ ਜੀ ਘੱਟ ਸੰਭਾਲ ਵਾਲੇ ਵੀਰ ਕੋਲੋਂ ਆਈ ਹੋਣ ਕਰਕੇ ਦੋਸਤੋ ਲਿੱਸੀ ਜ਼ਰੂਰ ਹੈ, ਪਰ ਉਮੀਦ ਹੈ ਜੇ ਕੋਈ ਬਾਈ ਚੰਗੀ ਸੰਭਾਲ ਕਰੂਗਾ ਦੋਸਤੋ ਤਾਂ ਚੰਗਾ ਦੁੱਧ ਦੇਣਾ ਝੋਟੀ ਨੇ। ਬੱਚਾ ਦੋਸਤੋ ਤੁਸੀਂ ਨਾਲ ਦੇਖ ਸਕਦੇ ਆ, ਬਹੁਤ ਸੋਹਣੀ ਕੱਟੀ ਦੋਸਤੋ। ਹਾਈਟ ਦੋਸਤੋ ਕੱਟੀ ਦੀ ਹੋਣੀ ਬਹੁਤ ਹੈ। ਬਾਕੀ ਮਾਰਕਿੰਗ ਦੋਸਤੋ ਜਿਹੜੀ niliravi ਦੀ ਹੁੰਦੀ ਹੈਗੀ ਪ੍ਰੋਪਰ, ਦੋਨੇ ਅੱਖਾਂ ਬਿੱਲੀਆਂ, ਚਾਰੇ ਪੈਰਾਂ ਤੇ ਨਿਸ਼ਾਨ। ਤੇ ਬਾਕੀ ਦੋਸਤੋ ਜਿੱਦਾਂ ਦਾ ਫੇਸ ਹੈਗਾ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਆ। ਮੇਰੀ ਨਜ਼ਰ 'ਚ ਦੋਸਤੋ ਪਿਓਰ niliravi ਕੱਟੀ ਹੈ। ਬਾਕੀ ਜਿਹੜੇ ਵੀਰ ਪਾਰਖੂ ਨੇ ਤੁਸੀਂ ਆਪਦੀ ਸਮਝ ਨਾਲ ਲੈਣੀ ਹੈਗੀ ਵੀ ਪਿਓਰ niliravi ਹੈ ਜਾਂ ਕੋਈ ਮਾੜਾ ਮੋਟਾ ਵਿੱਚ ਕ੍ਰਾਸ ਹੈਗਾ। ਸੋ ਦੋਸਤੋ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇੱਕ ਝੋਟੀ ਦਿਖਾਉਣੀ ਸੀ ਤਾਜੀ ਸੂਈ, ਜਿਹੜੇ ਵੀ ਬਾਈ ਨੂੰ ਪਸੰਦ ਆਵੇ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਸੋ ਦੋਸਤੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।